ਅੱਜ ਵੀ ਗੁਰਮੁਖੋ ਉਹ ਕਿਸਾਨੀ ਅੰਦੋਲਨ ਚੱਲਦਾ ਪਿਆ। ਤੇ ਜਿੰਨੇ ਤੁਸੀਂ ਸ਼ਹਿਰੀਏ ਬੈਠੇ ਹੋ, ਭਾਵੇਂ ਅਸੀਂ ਸ਼ਹਿਰਾਂ ਦੇ ਵਿੱਚ ਬੈਠੇ ਹਾਂ, ਪਰ ਸਾਡੇ ਘਰਾਂ ਦੇ ਚੁੱਲ੍ਹੇ ਉਹਨਾਂ ਕਿਸਾਨਾਂ ਦੇ ਸਿਰ ਤੇ ਚੱਲਦੇ ਨੇ, ਜਿਹੜੇ ਅੱਜ ਗੁਰਮੁਖੋ ਸਰਕਾਰਾਂ ਦੇ ਵਿਰੁੱਧ ਅੱਤ ਦੀਆਂ ਠੰਡ ਦੇ ਵਿੱਚ ਬੈਠੇ ਹੋਏ ਨੇ। 75 ਸਾਲ ਦਾ ਬਾਪੂ ਬੈਠਾ ਨਾ ਉਹ jagjitSinghDallewal, ਆਪਣੀ ਜ਼ਮੀਨ ਜਾਇਦਾਦ ਸਾਰੀ ਪੁੱਤਰਾਂ ਦੇ ਨਾਂ ਕਰਵਾ ਕੇ ਬੈਠਾ ਮਰਨ ਵਰਤ ਦੇ ਉੱਪਰ। ਇੱਕ ਦਿਨ ਗੁਰਮੁਖੋ ਛੱਡਣਾ ਰੋਟੀ ਬੰਦੇ ਨੂੰ ਔਖੀ ਹੋ ਜਾਂਦੀ ਹੈ। ਜੇ ਕਿਤੇ ਦੁਪਹਿਰ ਰੋਟੀ ਖਾਣੀ ਦੁਪਹਿਰੇ ਭੁੱਲ ਜਾਈਏ ਨਾ, ਸ਼ਾਮ ਨੂੰ ਦੋ ਵੱਧ ਖਾਂਦੇ ਆ ਵੀ ਦੁਪਹਿਰੇ ਨਹੀਂ ਖਾਧੀ ਅੱਜ। ਉਹ 75 ਸਾਲ ਦਾ ਬਜ਼ੁਰਗ ਬਾਬੂ ਅੱਜ ਉਹ ਸ਼ੰਭੂ ਬਾਰਡਰ ਦੇ ਉੱਪਰ 19 ਦਿਨਾਂ ਤੋਂ ਗੁਰਮੁਖੋ ਭੁੱਖਾ ਬੈਠਾ ਹੈ। ਉਹ ਭੁੱਖਾ ਇਸ ਕਰਕੇ ਬੈਠਾ ਹੈ ਕਿ ਇੱਕ ਦਿਨ ਐਸਾ ਆਏਗਾ, ਇਹ ਸਰਕਾਰਾਂ ਦੀਆਂ ਨੀਤੀਆਂ ਸਾਡੇ ਬੱਚਿਆਂ ਦੇ ਮੂੰਹ ਵਿੱਚੋਂ ਅੰਨ ਕੱਢਣ ਦੀਆਂ ਸਾਜ਼ਿਸ਼ਾਂ ਕਰੀ ਬੈਠੀਆਂ ਨੇ। ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ ਮੂੰਹ ਵਿੱਚ ਟੁਕੜਾ ਅੰਨ ਦਾ ਪੈਂਦਾ ਰਹੇ, ਇਹ ਲੋਕ ਅਣਖ ਦੇ ਨਾਲ, ਇਹ ਲੋਕ ਸ਼ਾਨ ਸ਼ੌਕਤ ਦੇ ਨਾਲ ਆਪਣੀ ਜ਼ਿੰਦਗੀ ਜੀ ਸਕਣ। ਇਸ ਕਰਕੇ ਉਹ ਸੰਘਰਸ਼, ਜਿਸ ਸੰਘਰਸ਼ ਵਿੱਚ ਬਾਬਾ ਰਾਮ ਸਿੰਘ ਜੀ ਸਿੰਗੜਾ ਵਾਲਿਆਂ ਨੇ ਆਪਣਾ ਸਰੀਰ ਤਿਆਗਿਆ, ਉਹ ਸੰਘਰਸ਼ ਉਸੇ ਤਰ੍ਹਾਂ ਅੱਜ ਵੀ ਕਿਸਾਨੀ ਅੰਦੋਲਨ ਚੱਲ ਰਿਹਾ ਹੈ। ਤੇ ਜਿੱਦਾਂ ਵੀ ਅਸੀਂ ਕਰ ਸਕਦੇ ਹਾਂ, ਉੱਦਾਂ ਸਾਨੂੰ ਅੱਜ ਵੀ ਕਿਸਾਨੀ ਅੰਦੋਲਨ ਦੀ ਜਿਹੜੀ ਹੈ ਹਰ ਤਰੀਕੇ ਨਾਲ ਸਾਨੂੰ ਮਦਦ ਸਪੋਰਟ ਕਰਨੀ ਚਾਹੀਦੀ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।